ਨਾਸਰੋ ਦਾ ਭਾਵ ਹੈ ਮਦਦਗਾਰ ਹਨ, ਮਨਸੂਰ ਦਾ ਭਾਵ ਹੈ ਨਾ ਜਿੱਤੇ ਜਾਣ ਵਾਲੇ। ਭਾਈ ਨੰਦ ਲਾਲ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੇਸਹਾਰਿਆਂ ਦਾ ਸਹਾਰਾ, ਨਾ ਜਿੱਤੇ ਜਾਣ ਵਾਲੇ ਹਨ। ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਏਜਦ ਜਿਹੜਾ ਸ਼ਬਦ ਆ ਨਾ, ਇਹ ਮਹਾਰਾਜ ਨੇ ਜ਼ਫਰਨਾਮੇ ਦੇ ਅੰਦਰ ਵੀ ਵਰਤਿਆ, ਜਿੱਥੇ ਕਿਹਾ ਏਜਦ ਗਵਾਹ, ਜਿੱਥੇ ਔਰੰਗਜ਼ੇਬ ਨੂੰ ਕਿਹਾ ਨਾ ਵੀ ਜੇ ਅਸੀਂ ਕਸਮ ਖਾ ਕੇ ਮੁੱਕਰਦੇ ਤੇ ਰੱਬ ਭਾਈ ਇਸ ਗੱਲ ਦਾ ਗਵਾਹ ਸੀ, ਉੱਥੇ ਮਹਾਰਾਜ ਨੇ ਕਿਹਾ ਏਜਤ ਗਵਾਹ ਅਸਤ। ਤੇ ਏਜਦ ਸ਼ਬਦ ਜਿਹੜਾ ਨਾ ਕੁਰਾਨ ਦੇ ਵਿੱਚ ਵੀ ਵਰਤਿਆ ਗਿਆ। ਅਰਬੀ ਫਾਰਸੀ ਦੇ ਜਿਹੜੇ ਟੌਪ ਦੇ ਸਕਾਲਰ ਆ ਨਾ, ਟੌਪ ਦੇ ਵਿਦਵਾਨ ਆ, ਉਹ ਏਜਦ ਸ਼ਬਦ ਵਰਤਦੇ ਆ ਰੱਬ ਵਾਸਤੇ। ਅਰਬੀ ਫਾਰਸੀ ਦਾ ਸ਼ਬਦ ਤੇ ਭਾਈ ਨੰਦ ਲਾਲ ਜੀ ਨੇ ਵਰਤਿਆ। ਉਹ ਕਹਿੰਦੇ ਏਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ, ਮਨਜ਼ੂਰ ਦਾ ਭਾਵ ਹੈ ਕਿ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋਏ ਨੇ। ਏਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਹੱਕ ਦਾ ਅਰਥ ਹੁੰਦਾ ਹੈ ਸੱਚ, ਗੰਜ ਦਾ ਅਰਥ ਹੁੰਦਾ ਹੈ ਖਜ਼ਾਨਾ ਤੇ ਗੰਜੂਰ ਦਾ ਅਰਥ ਹੁੰਦਾ ਹੈ ਖਜ਼ਾਨਚੀ। ਸਾਹਿਬ ਕਹਿਣ ਲੱਗੇ ਭਾਈ ਰੂਹਾਨੀਅਤ ਦਾ ਜਿਹੜਾ ਖਜ਼ਾਨਾ ਹੈ, ਰੱਬੀ ਮਾਲਕ ਦਾ ਜਿਹੜਾ ਖਜ਼ਾਨਾ ਹੈ, ਉਸ ਖਜ਼ਾਨੇ ਦੇ ਖਜ਼ਾਨਚੀ ਹਨ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜੇ ਨੂਰ ਗੁਰੂ ਗੋਬਿੰਦ ਸਿੰਘ। ਜੁਮਲਾ ਸ਼ਬਦ ਨਾ ਬਾਣੀ ਵਿੱਚ ਕਈ ਵਾਰ ਆਇਆ। ਜੁਮਲੇ ਦਾ ਅਰਥ ਹੁੰਦਾ ਹੈ ਜੋੜ, ਫੈਜੇ ਦਾ ਭਾਵ ਹੈ ਮਿਹਰ ਕਰਨ ਵਾਲੇ ਹਨ, ਨੂਰ ਦਾ ਭਾਵ ਹੈ ਪ੍ਰਕਾਸ਼ ਹਨ। ਗੁਰੂ ਗੋਬਿੰਦ ਸਿੰਘ ਮਿਹਰ ਕਰਨ ਵਾਲੇ ਹਨ, ਪ੍ਰਕਾਸ਼ ਕਰਨ ਵਾਲੇ ਹਨ ਹਿਰਦੇ ਦੇ ਅੰਦਰ। ਤੇ ਅੱਗੇ ਭਾਈ ਸਾਹਿਬ ਕਹਿੰਦੇ ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ। ਉਸ ਰੱਬ ਦੇ ਜਾਣਨਹਾਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਹਨ ਗੁਰੂ ਗੋਬਿੰਦ ਸਿੰਘ। ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ। ਜਿਹੜੀ ਮੈਂ ਅੱਜ ਗੱਲ ਕਰਨੀ ਚਾਹੁੰਦਾ ਨਾ ਤੁਹਾਡੇ ਨਾਲ, ਕਿ ਅਸੀਂ ਮਹਾਰਾਜ ਨੂੰ ਦੇਖਦੇ ਹਾਂ ਲੜਾਈ ਦੇ ਪੱਖ ਨਾਲ ਜੋੜ ਕੇ, ਪਰ ਭਾਈ ਨੰਦ ਲਾਲ ਜੀ ਕਹਿੰਦੇ ਨਹੀਂ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਖਾਲਸੋ, ਖਾਲਸੇ ਦਾ ਭਾਵ ਹੁੰਦਾ ਹੈ ਸੁੱਧ, ਬੇਕੀਨਾ, ਕੀਨੇ ਦਾ ਭਾਵ ਹੁੰਦਾ ਹੈ ਈਰਖਾ, ਸਾੜਾ, ਨਫ਼ਰਤ। ਭਾਈ ਸਾਹਿਬ ਕਹਿੰਦੇ ਗੁਰੂ ਗੋਬਿੰਦ ਸਿੰਘ ਈਰਖੇ ਤੋਂ, ਸਾੜੇ ਤੋਂ, ਨਫ਼ਰਤ ਤੋਂ ਰਹਿਤ ਨੇ। ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਸੱਚ ਸੱਚ ਆਇਨਾ ਗੁਰੂ ਗੋਬਿੰਦ ਸਿੰਘ। ਆਇਨੇ ਦਾ ਭਾਵ ਹੁੰਦਾ ਹੈ ਸੀਸਾ। ਭਾਈ ਨੰਦ ਲਾਲ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਸੀਸੇ ਨੇ। ਜਿਸ ਤਰੀਕੇ ਦਾ ਕਿਸੇ ਦਾ ਚਿਹਰਾ ਹੁੰਦਾ ਨਾ, ਤੇ ਸੀਸਾ ਉਹੇ ਜਿਹਾ ਚਿਹਰਾ ਬੰਦੇ ਨੂੰ ਦਿਖਾਉਂਦਾ।
ਅੱਗੇ ਫਿਰ ਭਾਈ ਸਾਹਿਬ ਨੇ ਕਿਹਾ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਹੈ, ਪ੍ਰਸ਼ਾਦੀ ਹਾਥੀ ਚੌਰ ਕਰਦਾ, ਸਿੱਖ ਸੇਵਾ ਕਰਦੇ ਤੇ ਮਹਾਰਾਜ ਵਰਗਾ ਕੋਈ ਸ਼ਹਿਨਸ਼ਾਹ ਨਹੀਂ ਦੁਨੀਆ ਤੇ, ਕੋਈ ਬਾਦਸ਼ਾਹ ਨਹੀਂ। ਤੇ ਜਦੋਂ ਸਭ ਕੁਝ ਵਾਰ ਕੇ ਮਹਾਰਾਜ ਮਾਛੀਵਾੜੇ ਦੇ ਜੰਗਲ ਅੰਦਰ ਸੌਂ ਗਏ ਨਾ, ਤੇ ਕਲਗੀਧਰ ਪਾਤਸ਼ਾਹ ਨੇ ਕਿਹਾ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤੇ ਉਦੋਂ ਫਿਰ ਕਲਗੀਧਰ ਮਹਾਰਾਜ ਵਰਗਾ ਕੋਈ ਦਰਵੇਸ਼ ਵੀ ਨਹੀਂ। ਜਿਸ ਧਰਤੀ ਤੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਨਾ, ਬਾਣੀ ਅੰਦਰ ਇੱਕ ਬੜਾ ਪਿਆਰਾ ਸ਼ਬਦ ਹੈ।